ਅਸੀਂ ਤਾਂ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ। ਪਹਿਲੀ ਗੱਲ ਕਿ ਫਾਰਮਰ ਸਾਡੇ ਭਰਾ ਨੇ, ਜਿਹੜੇ ਅਸਲੀ ਫਾਰਮਰ ਨੇ। ਇਹ ਜਥੇਬੰਦੀਆਂ ਤਾਂ ਆਪਣੀਆਂ ਪੋਲਿਟਿਕਸ ਖੇਡਦੀਆਂ, ਆਪਣੀ ਲੀਡਰਸ਼ਿਪ ਚਮਕਾਉਂਦੀਆਂ। ਮੈਂ ਫਾਰਮਰਸ ਦੇ ਇਸ਼ੂ 'ਚ ਬਹੁਤ ਕਲੀਅਰ ਹਾਂ। ਕਲੀਅਰ ਪ੍ਰਪੋਜ਼ਲਸ ਪੁੱਟ ਅਪ ਕੀਤੀਆਂ ਨੇ ਕਿ ਸਭ ਤੋਂ ਮੇਨ ਆਬਜੈਕਟਿਵ ਆ ਕਿ ਫਾਰਮਰਸ ਦੀਆਂ ਇਨਕਮਾਂ ਵਧਣ, ਉਹ ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ। ਮੈਂ ਅੰਮ੍ਰਿਤਸਰ ਦੀ ਗੱਲ ਕਰ ਰਿਹਾ ਕਿਉਂਕਿ ਅੰਮ੍ਰਿਤਸਰ ਦੇਖੋ ਵੇਰਕਾ ਕੋਆਪਰੇਟਿਵ ਹੈਗੀ ਆ, ਇਸ ਤਰ੍ਹਾਂ ਦੀਆਂ ਕਈ ਹੋਰ ਕੋਆਪਰੇਟਿਵ ਬਣ ਸਕਦੀਆਂ ਜਾਂ ਯੂਨੀਅਨ ਵਧਾਵੇ। ਸਾਡਾ ਆਬਜੈਕਟਿਵ ਬੜਾ ਕਲੀਅਰ ਆ ਕਿ ਫਾਰਮਰਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ। ਮੈਂ ਕਲੀਅਰ ਤਿੰਨ ਪ੍ਰਪੋਜ਼ਲਸ ਪੁੱਟ ਫਾਰਵਰਡ ਕੀਤੀਆਂ ਨੇ। ਹੋ ਸਕਦਾ ਹੈ ਫਾਰਮਰ ਕਈ ਹੋਰ ਵੀ ਪੁੱਟ ਅਪ ਕਰਨ। ਜਿਸ ਤਰ੍ਹਾਂ ਮੈਂ ਬਾਰਡਰ 'ਚ ਗਿਆ ਸੀਗਾ, ਉਹਨਾਂ ਨੂੰ ਤਾਰ ਦੀ ਪ੍ਰੋਬਲਮ ਹੈ, ਉਹਨਾਂ ਨੇ ਉਹ ਰੇਜ਼ ਕੀਤੀ, ਮੈਂ ਉਹ ਟੇਕ ਅਪ ਵੀ ਕੀਤੀ, ਕਈ ਚੀਜ਼ਾਂ ਰਿਜ਼ੋਲਵ ਵੀ ਹੋਈਆਂ। ਇਸ ਕਰਕੇ ਮੇਰੀ ਰਿਕੁਐਸਟ ਇਹ ਆ, ਜਿਹੜੇ ਵੀ ਕਿਸਾਨ ਭਰਾ ਨੇ, ਕਦੀ ਵੀ welcome ਨੇ, ਲੇਕਿਨ ਜਿਹੜੀ ਮੇਰੀ ਪ੍ਰਪੋਜ਼ਲ ਆ ਉਹ ਉਹਨਾਂ ਤੱਕ ਪਹੁੰਚਣਾ ਚਾਹੀਦਾ। ਬਾਕੀ ਦੇਖੋ, ਵਿਰੋਧ ਕਰਨਾ ਇਹ ਤੇ ਜਥੇਬੰਦੀਆਂ ਪੋਲਿਟਿਕਸ ਪਲੇ ਕਰਦੀਆਂ ਆ, ਲੋਕਾਂ ਨੂੰ ਪਰੇਸ਼ਾਨ ਕਰਦੀਆਂ, ਉਹ ਫਾਰਮਰਸ ਨੂੰ ਵੀ ਪਰੇਸ਼ਾਨ ਕਰਦੇ ਆ। ਆਪਣੀ ਲੀਡਰੀ ਚਮਕਾਣੀ ਆ, ਜੀ ਆਇਆਂ ਨੂੰ, ਜਿੱਥੇ ਮਰਜ਼ੀ ਕਰਦੇ ਫਿਰੋ। ਮੈਂ ਜਿਹੜੇ ਆਪਣੇ ਆਬਜੈਕਟਿਵ ਚ ਆ ਉਹ ਕਲੀਅਰ ਆ। ਦੇਖੋ, ਹਿਸਟਰੀ ਜੋ ਮਰਜ਼ੀ ਕਰਦੇ ਰਹਿਣ, ਮੈਂ ਅੰਮ੍ਰਿਤਸਰ ਦਾ ਵਿਚੋਲਾ ਬਣਨ ਨੂੰ ਤਿਆਰ ਆ। ਅੰਮ੍ਰਿਤਸਰ ਦੇ ਫਾਰਮਰਸ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ, ਉਹ ਪ੍ਰੋਡਕਟਿਵਿਟੀ ਇਨਕਰੀਜ਼ ਦੇ ਥਰੂ ਵਧਣ। ਉਹ ਮੈਂ ਜ਼ਿਆਦਾ ਐਕਸਪਲੇਨ ਨਹੀਂ ਕਰਨਾ, ਲੇਕਿਨ ਇਹ ਡਾਈਵਰਸੀਫਿਕੇਸ਼ਨ ਦੀ ਗੱਲ ਹੁੰਦੀ, ਸਾਡੇ ਤੇ ਆਲਰੇਡੀ ਡਾਈਵਰਸੀਫਿਕੇਸ਼ਨ ਹੈਗੀ ਆ। ਸਾਡੇ ਇੱਥੇ ਸਬਜ਼ੀਆਂ, ਫਲ, ਫਰੂਟ ਗਰੋ ਕਰਦੇ ਆ। ਮੈਂ ਗਾਂਹ ਤੀਜੀ ਗੱਲ ਵੀ ਕੀਤੀ ਸੀ ਵੇਸਟ ਪ੍ਰੋਡਕਟ ਦੀ। ਇਹਨਾਂ ਨੇ ਕਿੰਨਿਆਂ ਨੂੰ ਜਾ ਕੇ ਦੱਸਿਆ, ਉਹ ਤੇ ਡਿਮਾਂਡ ਨਹੀਂ ਮੈਂ ਦੇਖੀ ਕਿ ਪਰਾਲੀ ਦਾ ਆਹ ਸਮਾਧਾਨ ਹੈ, ਹਨੀਵੈਲ ਕੰਪਨੀ ਨੂੰ ਇੱਥੇ ਬੁਲਾਓ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਸਾਡਾ ਆਬਜੈਕਟਿਵ ਆ ਵਿਚਾਰੇ ਫਾਰਮਰ ਨੂੰ ਪਤਾ ਹੋਵੇ, ਉਹ ਬਾਰ-ਬਾਰ ਪਰਾਲੀ ਜਲਾਉਂਦਾ ਰਵੇ ਤੇ ਤੁਸੀਂ ਆਪਣੀ ਲੀਡਰੀ ਚਮਕਾਉਂਦੇ ਰਹੋ, ਇਹ ਤਾਂ ਫਿਰ ਗਲਤ ਗੱਲ ਹੈ ਨਾ। ਦੂਜੀ ਗੱਲ, ਇਹ ਜਥੇਬੰਦੀਆਂ ਤੋਂ ਡਰਨ ਵਾਲਾ ਮੈਂ ਨਹੀਂ ਹੈਗਾ। ਜਿੱਥੇ ਮਰਜ਼ੀ ਆ ਕੇ ਡੈਮੋਨਸਟ੍ਰੇਸ਼ਨ ਕਰਨੀ, ਜੋ ਲੋਕਾਂ ਨੂੰ ਤੰਗ ਕਰਨਾ, ਆਪਣੀ ਲੀਡਰੀ ਚਮਕਾਣੀ, ਚਮਕਾ ਲਓ, ਲੇਕਿਨ ਅਗਰ ਇਹ ਸਮਝਦੇ ਹੋ ਕਿ ਸਮੁੰਦਰੀ ਪਰਿਵਾਰ ਦਾ ਜਿਹੜਾ ਮੈਂ ਬੇੜਾ ਚੁੱਕਿਆ, ਮੈਂ ਤੁਹਾਡੇ ਤੋਂ ਡਰ ਜਾਵਾਂਗਾ, ਇਹ ਭੁੱਲ ਜਾਓ। ਇਹ ਪੰਧੇਰ ਹੋਵੇ, ਉਹਦਾ ਪਿਓ ਵੀ ਹੋਵੇ, ਇਹ ਕੰਮ ਜਥੇਬੰਦੀਆਂ ਦੀ ਲੀਡਰਸ਼ਿਪ ਦੀ ਨਹੀਂ ਆ। ਆਪਾਂ ਦੇਖੋ, ਮੈਂ ਐਕਸਪੈਕਟ ਕਰਦਾ ਹਾਂ ਕਿ ਪੰਧੇਰ ਸਾਹਿਬ ਵੀ ਫਾਰਮਰਸ ਦੇ ਇਨਕਮਾਂ ਨਾਲ ਕਨੈਕਟਡ ਨੇ, ਕਿਉਂਕਿ ਉਹ ਅੰਮ੍ਰਿਤਸਰ ਤੋਂ ਆਉਂਦੇ ਨੇ। ਉਹਨਾਂ ਦੀ ਰਿਸਪੌਂਸਿਬਿਲਟੀ ਆ ਕਿ ਲੀਡਰਸ਼ਿਪ ਆਪਣੀ ਬਾਅਦ ਚਮਕਾਣ, ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਫਾਰਮਰਸ ਦੀ ਜਿਹੜੀਆਂ ਪ੍ਰੋਬਲਮਸ ਨੇ, ਜਿਹੜੇ ਮੈਂ ਸੋਲੂਸ਼ਨ ਦੱਸੇ ਨੇ, ਉਹਨਾਂ 'ਚ ਕੁਝ ਵਾਧਾ ਪਾਉਣ, ਉਹਦੇ 'ਚ ਕੋਈ ਕੰਸਟਰਕਟਿਵਲੀ ਐਡ ਕਰਨ। ਮੈਂ ਤਾਂ ਕਿਸਾਨਾਂ ਨੂੰ ਮਿਲਦਾ ਆ। ਤੁਸੀਂ ਕਹਿੰਦੇ ਹੋ ਕਿ ਉਹ ਤਾਂ ਆਪਣੀ ਲੀਡਰਸ਼ਿਪ ਚਮਕਾਉਣ ਆਏ ਨੇ, ਮੇਰੇ ਘਰ ਦੇ ਬਾਹਰ ਆਏ ਨੇ ਤੇ ਨਾਅਰੇ ਲਾਉਣ, ਲੋਕਾਂ ਨੂੰ ਤੰਗ ਕਰਨ ਆਏ ਆ। ਮੇਰੇ ਨਾਲ ਗੱਲ ਕਰਨੀ ਹੋਵੇ ਤੇ ਮੈਂ ਤਾਂ ਕਿਸੇ ਵੀ ਕਿਸਾਨ ਭਰਾ ਨੂੰ, ਮੈਂ ਜਾਂਦਾ ਆ ਪਿੰਡਾਂ 'ਚ ਵੀ ਗੱਲ ਕਰਦਾ ਆ। ਮੈਂ ਤਾਂ ਆਪਣੀ ਓਪਨ, ਮੇਰਾ ਤੁਸੀਂ ਵਿਜ਼ਨ ਡਾਕੂਮੈਂਟ ਦੇਖੋ, ਉਹਦੇ 'ਚ ਐਗਰੀਕਲਚਰ ਦੀ ਗੱਲ ਹੈ। ਅਰੇ ਗੱਲ ਸੀਰੀਅਸਲੀ ਕਰਨੀ ਆ ਤੇ ਆਹ ਟੀਵੀ ਕੈਮਰਿਆਂ ਨਾਲ, ਇਹ ਲੀਡਰਸ਼ਿਪ ਚਮਕਾਉਣ ਨਾਲ, ਪੋਲਿਟਿਕਸ ਖੇਡਣ ਨਾਲ ਤਾਂ ਥੋੜ੍ਹਾ ਹੁੰਦੀ ਹੈ। ਮੈਨੂੰ ਇੱਕ ਗੱਲ ਦੱਸੋ, ਮੇਰੇ ਅਗੇਂਸਟ ਜੀ ਜਿਹੜਾ ਗੱਲ ਕਰ ਰਿਹਾ, ਜਿਹੜਾ ਕਿਸਾਨਾਂ ਦੀ ਇਨਕਮਾਂ ਇਨਕਰੀਜ਼ ਕਰਨ ਦੀ ਕੰਕਰੀਟ ਪ੍ਰਪੋਜ਼ਲ ਦੇ ਰਿਹਾ, ਉਹਦੇ ਅਗੇਂਸਟ ਆ ਕੇ ਕਹਿੰਦੇ ਅਸੀਂ ਡੈਮੋਨਸਟ੍ਰੇਸ਼ਨ ਕਰਨੀ ਆ। ਇਹ ਔਜਲਾ ਸਾਹਿਬ ਪਿਛਲੇ 8 ਸਾਲ ਦੇ ਐਗਰੀਕਲਚਰ ਕਮੇਟੀ ਦੇ ਮੈਂਬਰ ਨੇ, ਇਹਨਾਂ ਦੇ ਸਾਹਮਣੇ ਨਹੀਂ ਜਾ ਕੇ ਡੈਮੋਨਸਟ੍ਰੇਸ਼ਨ ਕਰਦੇ, ਇਹਨਾਂ ਨੂੰ ਨਹੀਂ ਪੁੱਛਦੇ। ਇਹ ਕੀ ਕੁਛ ਕਾਊ ਮਾਊ ਹੈ ਇਹਨਾਂ ਦਾ? ਕੱਲ੍ਹ ਮੈਂ ਮਜੀਠੇ ਆਪਣਾ ਐਸਸੀ ਭਾਈਚਾਰੇ ਦੀ ਦੋ ਫੈਮਿਲੀ ਨੇ ਮੈਨੂੰ ਬੁਲਾਇਆ, ਮੈਂ ਉੱਥੇ ਅਫਸੋਸ ਕਰਨ ਗਿਆ, ਉਹਨਾਂ ਦੀ ਗੱਲ ਸੁਣਨ ਗਿਆ ਤੇ ਇਹ ਉੱਥੇ ਨਾਅਰੇ ਲਾ ਰਹੇ ਸੀ, ਰੋਕ ਰਹੇ ਸੀ ਰਸਤਾ। ਮੈਂ ਕਿਹਾ ਬਾਅਦ ਚ ਆਪਣੇ ਜਿੰਨੇ ਜਰਨਲਿਸਟ ਭਰਾ ਸੀ, ਮੈਂ ਕਿਹਾ ਇੱਕ ਵਾਰੀ ਦੇਖਿਓ ਕਿ ਉਹਦੇ ਬਾਅਦ ਇਹ ਜਾ ਕੇ ਅਫਸੋਸ ਕਰਦੇ ਆ। ਮਤਲਬ ਇੰਨੀ ਲੀਡਰਸ਼ਿਪ ਚਮਕਾਣੀ ਆ। ਇਹ ਜਿਹੜੀ ਲਾਅ ਐਂਡ ਆਰਡਰ the problem ਹੋ ਰਹੀ, ਸੀਵਰੇਜ ਦੀ ਪ੍ਰੋਬਲਮ ਹੋ ਰਹੀ ਪਿੰਡਾਂ 'ਚ, ਉਹ ਇਹਨਾਂ ਨੇ ਰੇਜ਼ ਕੀਤੀ ਆ? ਵੱਡੇ ਵੱਡੇ ਨੇਤਾ ਨੇ। ਮੈਂ ਆਲ ਇੰਡੀਆ ਪੰਜਾਬ ਲੈਵਲ ਦੀ ਨਹੀਂ ਗੱਲ ਕਰਦਾ, ਮੈਂ ਸਿਰਫ ਅੰਮ੍ਰਿਤਸਰ ਦੀ ਗੱਲ ਕਰ ਰਿਹਾ। ਔਰ ਜਾ ਕੇ ਆਪਣੀਆਂ ਅੱਖਾਂ ਨਾਲ ਉਹ ਮਾਂ ਦੇ ਅੱਥਰੂ ਦੇਖਣੇ ਸੀ, ਉਹ ਫੋਟੋ ਦੇਖਣੀ ਸੀ ਕਿਤਨਾ ਸਾੜ ਕੇ ਉਹ ਬੱਚੇ ਨੂੰ ਸੁੱਟਿਆ ਹੈ। ਤੇ ਇੱਕ ਬੱਚਾ ਗਲਤ ਦਵਾਈ ਲੈ ਕੇ ਉਹਦੀ ਮੌਤ ਹੋ ਗਈ, ਉਹਦੇ ਬਾਰੇ ਇੱਕ ਵੀ ਗੱਲ ਕੀਤੀ ਇਹਨਾਂ ਨੇ? ਉਹ ਸਾਡੇ ਨੂੰ ਟੱਚ ਨਹੀਂ ਕਰਦੀ। ਮੈਂ ਤੇ ਤਦੇ ਇਹੋ ਹੀ ਕਵਾਂਗਾ, ਮੈਂ ਤੇ ਨਹੀਂ ਦੇਖਿਆ ਔਜਲਾ ਸਾਹਿਬ 8 ਸਾਲ ਐਗਰੀਕਲਚਰ ਕਮੇਟੀ ਦੇ ਮੈਂਬਰ ਰਹੇ। ਮੈਂ ਇਹ ਵੀ ਕੱਲ੍ਹ ਕਿਹਾ ਕਿ ਪਾਰਲੀਮੈਂਟ ਦੇ ਦੁਆਰਾ ਪਿੰਡ ਅਡਾਪਟ ਕਰ ਸਕਦੇ ਹੋ ਜਿੱਥੇ ਪੈਸਾ ਹੁੰਦਾ ਆ, ਇੱਕ ਪਿੰਡ ਨਹੀਂ ਅਡਾਪਟ ਕੀਤਾ। ਤੇ ਵੱਡੀਆਂ ਵੱਡੀਆਂ ਗੱਲਾਂ, ਧਰਨੇ, ਧਰਨਿਆਂ ਜਾ ਕੇ ਬਹਿ ਜਾਣਗੇ, ਲੇਕਿਨ ਕਮੇਟੀ 'ਚ ਤਾਂ ਕੁਛ ਨਹੀਂ ਲਿਖ ਕੇ ਦਿੱਤਾ। ਡਾਈਵਰਸੀਫਿਕੇਸ਼ਨ ਜੋ ਅਸੀਂ ਕਰ ਰਹੇ ਹਾਂ, ਮਟਰਾਂ ਦਾ ਮੈਂ ਐਗਜ਼ਾਮਪਲ ਕੀ ਦਿੱਤਾ, ਇਹ ਮਜ਼ਾਕ ਕਰਨਾ ਸ਼ੁਰੂ ਕਰਤਾ। ਭਈ ਜਦੋਂ ਦਿਮਾਗ ਨਹੀਂ ਚੱਲੂਗਾ ਤਾਂ ਮਜ਼ਾਕ ਹੀ ਕਰਾਂਗੇ। ਮੈਂ ਕਿਸੇ ਨੂੰ ਕਿਹਾ ਬਾਹਰ ਬੈਠੋ, ਆਪਣੇ ਆਪ ਜਿੱਥੇ ਮੌਜ, ਜਿੱਥੇ ਦਿਲ ਲੱਕ ਕਰਦਾ ਆ, ਬਹਿ ਜਾਂਦੇ ਆ, ਕਿਉਂਕਿ ਉਹਨਾਂ ਨੇ ਤਾਂ ਵੀਡੀਓ ਬਣਾਉਣੀ ਆ। ਮੈਂ ਉਹਨਾਂ ਨੂੰ ਜਾ ਕੇ ਕਹਾਂ ਕਿ ਭਾਜੀ ਸਿਆਸੀ ਲੀਡਰ ਅੰਦਰ ਬੈਠੇ ਆ, ਮੈਂ ਵੀ ਤਾਂ ਬਾਹਰ ਘੁੰਮਦਾ ਆ।
ਗੱਲਬਾਤ ਕਿਉਂ ਨਹੀਂ ਕਰਦੇ?
ਨਹੀਂ, ਨਹੀਂ।
ਗੱਲਬਾਤ ਕਿਉਂ ਨਹੀਂ
ਭਾਜੀ, ਗੱਲਬਾਤ ਹੀ ਕੀ, ਉਦਣ ਪਿਊਸ਼ ਗੋਇਲ ਸਾਹਿਬ ਆਏ, ਉਹਨਾਂ ਨੇ ਕਿਹਾ ਅਸੀਂ ਤਿਆਰ ਹਾਂ ਗੱਲਬਾਤ ਲਈ। ਬਈ ਜਿਹੜੇ ਵੱਡੇ ਵੱਡੇ ਨੇਤਾ ਨੇ, ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਮੇਰੀਆਂ ਤਾਂ ਕੰਕਰੀਟ ਪ੍ਰਪੋਜ਼ਲ ਨੇ, ਉਹਦੇ ਬਾਰੇ ਕੋਈ ਕਮੈਂਟ ਆਵੇ, ਉਹਦੇ ਬਾਰੇ ਕੋਈ ਕਮੈਂਟਰੀ ਆਵੇ, ਫੇਰ ਤਾਂ ਗੱਲਬਾਤ ਹੁੰਦੀ ਆ। ਇਹ ਨਰੇਗਾ ਵਾਲਾ ਮੈਂ ਸੁਣਿਆ ਸੀ ਕੋਈ ਸਕੈਂਡਲ ਵੀ ਹੋਇਆ ਆ ਕਿ ਕਈ ਜਗ੍ਹਾ ਜਿਹੜੇ ਅਸਲੀ ਨਰੇਗਾ 'ਚ ਕੰਮ ਕਰਦੇ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜਾਂਦੇ। ਮਜ਼ਦੂਰਾਂ ਦੀ ਗੱਲ ਕਰ ਰਹੇ ਨੇ, ਕਿੰਨੀਆਂ ਕੁ ਡਿਮਾਂਡਾਂ 'ਚ ਮਜ਼ਦੂਰਾਂ ਦੀਆਂ ਡਿਮਾਂਡਾਂ ਨੇ, ਜਰਾ ਦੇਖੋ, ਇੱਕ ਵਾਰੀ ਸਟੱਡੀ ਵੀ ਤਾਂ ਕਰੋ ਨਾ। ਇਹ ਨਾਂ ਦੇ ਮਜ਼ਦੂਰ, ਇਹ ਮਜ਼ਦੂਰਾਂ ਦੇ ਪਰਿਵਾਰਾਂ ਨੂੰ ਵੀ ਨਸ਼ਿਆਂ ਨੂੰ ਇੰਪੈਕਟ ਹੋਇਆ। ਕਿੰਨੇ ਮਜ਼ਦੂਰਾਂ ਦੇ ਬੱਚੇ ਨਸ਼ਿਆਂ 'ਚ ਮਾਰੇ ਗਏ ਨੇ, ਕਿੰਨਿਆਂ ਨਾਲ ਜਾ ਕੇ ਇਹਨਾਂ ਨੇ ਗੱਲ ਕੀਤੀ ਆ? ਕਿੰਨਿਆਂ ਨੇ ਅਫਸੋਸ ਕੀਤਾ? ਇਹਨਾਂ ਨੇ ਡਿਮਾਂਡ ਇੱਕ ਵਾਰੀ ਰੇਜ਼ ਕੀਤੀ ਉਹਦੀ? ਇਹਦਾ ਜਵਾਬ ਵੀ ਤਾਂ ਲਓ ਨਾ ਉਹਨਾਂ ਤੋਂ। ਕੇਜਰੀਵਾਲ ਸਾਹਿਬ ਤਾਂ ਕਹਿੰਦੇ ਮੇਰਾ ਕੈਰੀਅਰ ਹੀ ਉੱਤੇ ਬਣਿਆ ਆ। ਹੈਂ, ਤੇ ਇਹ ਅਗਰ ਇਹੋ ਜਿਹੀ ਪਾਲਿਸੀ ਆ, ਦੇਖੋ, ਉਹ ਤਾਂ ਬਹੁਤ ਜ਼ਿਆਦਾ ਗਲਤ ਆ। ਐਕਸਪ੍ਰੈਸ਼ਨ ਤੁਸੀਂ ਅੱਜ ਕਿਹਾ ਕਿ ਕਿਸਾਨ ਵਿਰੋਧ ਕਰ ਰਹੇ ਨੇ, ਜਥੇਬੰਦੀਆਂ ਵਿਰੋਧ ਕਰ ਰਹੀਆਂ। ਦੇਖੋ ਭਾਈ ਸਾਹਿਬ, ਕਿਸਾਨ ਜਿਹੜਾ ਨਾ, ਉਹ ਆਪਣੀ ਪੈਲੀ ਵਾਹ ਰਿਹਾ, ਉਹਦੀਆਂ ਮੁਸ਼ਕਲਾਂ ਵੀ ਜਾ ਕੇ ਇਹ ਜਿਹੜੇ ਜਥੇਬੰਦੀਆਂ ਨੇ, ਇਹਨਾਂ ਨੂੰ ਦੇਖਣੀਆਂ ਚਾਹੀਦੀਆਂ। ਤੇ ਅਗਰ ਮੇਰੇ ਨਾਲ ਪੋਲਿਟਿਕਸ ਖੇਡਣੀ ਆ, ਨਾਅਰੇ ਮਾਰਨੇ ਆ, ਜੀ ਆਇਆਂ ਨੂੰ, ਜਿੰਨੇ ਮਰਜ਼ੀ ਨਾਅਰੇ ਮਾਰੋ। ਅਗਰ ਤੁਸੀਂ ਸਮਝਦੇ ਹੋ ਕਿ ਤਰਨਜੀਤ ਸਿੰਘ ਨੂੰ ਤੁਸੀਂ ਡਰਾ ਦਿਓਗੇ, ਇਹ ਗਲਤ ਗੱਲ ਆ। ਮੈਂ ਨਹੀਂ ਜੇ ਡਰਦਾ, ਕਿਤੇ ਗਲਤੀ ਨਾਲ ਇਹ ਨਾ ਸਮਝ ਲਿਓ ਜਿਹੜੇ ਅਸਲੀ ਪੈਰਾਸ਼ੂਟ ਵਾਲੇ ਨੇ ਉਹ ਡਰ ਜਾਣ। ਮੁੱਦਿਆਂ ਤੇ ਗੱਲ ਕਰਨੀ ਆ, ਕਰਾਂਗੇ, ਲੇਕਿਨ ਆਹ ਜਿਹੜੇ ਜਥੇਬੰਦੀਆਂ ਦੇ ਨੇਤਾ ਨੇ, ਜਿਹੜੇ ਲੀਡਰਸ਼ਿਪ ਆਪਣੀ ਚਮਕਾ ਰਹੇ ਨੇ, ਉਹਨਾਂ ਨਾਲ ਨਹੀਂ। ਕਿਸਾਨ ਬਣ ਕੇ ਆਉਣ, ਨੇਤਾ ਬਣ ਕੇ। ਮਾਰਕਸਿਜ਼ਮ ਦਾ ਕੀ ਪ੍ਰਿੰਸੀਪਲ ਸੀ? ਪੰਧੇਰ ਸਾਹਿਬ ਨੂੰ ਕਹੋ ਕਦੀ ਮਾਰਕਸਿਜ਼ਮ ਪੜ੍ਹ ਵੀ ਲੈਣ ਤੇ ਕਿਸ ਤਰ੍ਹਾਂ ਇੰਪਲੀਮੈਂਟ ਹੋਈ ਸੀ ਸੋਵੀਅਤ ਯੂਨੀਅਨ 'ਚ, ਉਹ ਵੀ ਪੜ੍ਹ ਲੈਣ। ਮੈਂ ਉਹ ਤੋਂ ਜ਼ਿਆਦਾ ਨਹੀਂ ਕਹਿਣਾ। ਦੇਖੋ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇੱਥੇ ਜਿਹੜੇ ਬਾਕੀ ਕੈਂਡੀਡੇਟ ਸੀਗੇ, ਔਜਲਾ ਸਾਹਿਬ ਤਾਂ ਐਗਰੀਕਲਚਰ ਕਮੇਟੀ ਦੇ ਮੈਂਬਰ ਰਹੇ ਆ, ਉਹਨਾਂ ਅਗੇਂਸਟ ਨਹੀਂ ਡੈਮੋਨਸਟ੍ਰੇਸ਼ਨ ਹੋ ਰਹੀ। ਸਿਰਫ ਤਰਨਜੀਤ ਸੰਧੂ ਨੂੰ ਰੋਕਣਾ ਤੇ ਸਮਝ ਲਿਆ ਕਿ ਡਰਾ ਕੇ ਤੁਸੀਂ ਰੋਕ ਲੋਗੇ, ਇਹ ਤਾਂ ਗੱਲ ਗਲਤ ਆ।